ਤਾਰ ਤੋਂ ਦੂਰ ਵਿਦੇਸ਼ ਦੇ ਵਿੱਚ ਰਹਿੰਦੀ ਨੂ ਦੇ ਨਾਲ ਆਪਣੇ ਸੱਸ ਨੂੰ ਇੰਨੀ ਜ਼ਿਆਦਾ ਨਫ਼ਰਤ ਕਿ ਉਸਨੇ ਆਪਣੇ ਪੁੱਤ ਦੇ ਜ਼ਿਹਨ ਦੇ ਵਿੱਚ ਵੀ ਸਹਿਰ ਕੋਲ ਦਿੱਤਾ ਇਸ ਮੁੰਡੇ ਨੇ ਜਦੋਂ ਕੁੜੀ ਨੇ ਵਿਦੇਸ਼ ਦੇ ਵਿੱਚ ਬੁਲਾ ਲਿਆ ਤਾਂ ਉੱਥੇ ਜਾ ਕੇ ਮਹਿਸ ਪੰਜ ਦਿਨਾਂ ਦੇ ਵਿੱਚ ਹੀ ਇਸ ਨੇ ਆਪਣੀ ਪਤਨੀ ਦੀ ਜਾਨ ਲਈ ਹੈ ਪਤਾ ਲੱਗਿਆ ਕਿ ਪਹਿਲਾਂ ਇਸ ਨੇ ਆਪਣੀ ਪਤਨੀ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਮਾਰਿਆ ਅਤੇ ਉਸ ਦੀ ਵੀਡੀਓ ਵੀ ਬਣਾਈ ਗਈ ਉਹ ਵੀਡੀਓ ਬਕਾਇਦਾ ਉਸਨੇ ਆਪਣੇ ਕਰ ਭੇਜੀ ਆਪਣੀ ਮਾਂ ਨੂੰ ਉਹ ਵੀਡੀਓ ਭੇਜੀ ਅਤੇ ਉਸ ਵੀਡੀਓ ਨੂੰ ਜਦੋਂ ਇਹਨਾਂ ਦੇ ਹੀ ਪੁੱਤ ਨੇ ਦੇਖਿਆ ਜਿਸ ਦੀ ਉਮਰ 18 ਸਾਲ ਦੀ ਸੀ ਤਾਂ ਉਸ ਨੇ ਹੀ ਰੋਲਾ ਪਾ ਕੇ ਦੱਸਿਆ ਕਿ ਪਿਓ ਨੇ ਮਾਂ ਦੀ ਜਾਨ ਲੈ ਲਈ ਹੈ ਦੁਖਦ ਘਟਨਾ ਵਾਪਰੀ ਹੈ ਜਿੱਥੇ ਕਿ ਜਗਰਾਉ ਤੋਂ ਕੈਨੇਡਾ ਆਪਣੀ ਪਤਨੀ ਦੇ ਕੋਲ ਗਈ ਇਸ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੀ ਜਾਨ ਲਈ ਗਈ ਹੈ ਮਹਸਪੰਜ ਦਿਨਾਂ ਦੇ ਵਿੱਚ ਹੀ ਕੁੱਟ-ਕੁੱਟ ਕੇ ਉਸ ਦੀ ਜਾਨ ਲੈਣ ਦੀ ਦੁਖਦ ਘਟਨਾ ਵਾਪਰੀ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਕੈਨੇਡੀਅਨ ਪੁਲਿਸ ਨੇ ਹਾਲਾਂਕਿ ਇਸ ਪਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਦੱਸਦੇ ਕਿ ਇੱਧਰ ਮ੍ਰਿਤਕਾ ਦੀ ਪਛਾਣ ਬਲਵਿੰਦਰ ਕੌਰ ਵਾਸੀ ਪਿੰਡ ਮੱਲਾ ਜਗਰਾਉਂ ਦੇ ਵਜੋਂ ਕੀਤੀ ਗਈ ਹੈ ਇਸ ਮਾਮਲੇ ਸਬੰਧੀ ਮ੍ਰਿਤਕ ਦੇ ਪਿਤਾ ਹਿਮਤ ਸਿੰਘ ਨੇ ਦੱਸਿਆ ਕਿ ਉਸ ਦੀ ਧੀ ਬਲਵਿੰਦਰ ਦਾ ਵਿਆਹ ਜਗਪ੍ਰੀਤ ਸਿੰਘ ਦੇ ਨਾਲ ਹੋਇਆ ਸੀ ਜੋ ਕਿ ਪਖੋਵਲ ਰੋਡ ਲੁਧਿਆਣਾ ਦਾ ਰਹਿਣ ਵਾਲਾ ਹੈ ਇਹ ਵਿਆਹ 2000 ਸਾਲ ਦੇ ਵਿੱਚ ਹੋਇਆ ਸੀ ਵਿਆਹ ਤੋਂ ਬਾਅਦ ਸੋਹਰੇ ਵਾਲਿਆਂ ਨੇ ਦਾਜ ਦੇਹ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਸੀ ਪਰ ਪਰਿਵਾਰਿਕ ਮੈਂਬਰ ਮਜਬੂਰ ਸਨ ਜਿਸ ਤੇ ਚਲਦੇ ਹੋਏ ਉਹ ਇਹ ਸਭ ਕੁਝ ਨਹੀਂ ਕਰ ਸਕਦੇ ਸੀ ਹਿੰਮਤ ਸਿੰਘ ਨੇ ਦੱਸਿਆ ਕਿ ਬਲਵਿੰਦਰ ਕੌਰ ਨੇ ਆਪਣੀ ਧੀ ਹਰਨੂਰ ਪ੍ਰੀਤ ਕੌਰ ਨੂੰ 2020 ਦੇ ਵਿੱਚ ਆਇਲਸ ਕਰਨ ਤੋਂ ਬਾਅਦ ਕੈਨੇਡਾ ਪੜਨ ਦੇ ਲਈ ਭੇਜਿਆ ਸੀ 2022 ਦੇ ਵਿੱਚ ਬਲਵਿੰਦਰ ਆਪਣੀ ਧੀ ਨੂੰ ਮਿਲਣ ਦੇ ਲਈ ਕੈਨੇਡਾ ਚਲੀ ਗਈ ਮਾਵਾ ਧੀਆ ਉੱਥੇ ਰਹਿ ਰਹੀਆਂ ਸਨ ਪਰ ਇਥੇ ਰਹਿੰਦਾ ਉਹਨਾਂ ਦਾ ਪਤੀ ਇਸ ਔਰਤ ਦਾ ਪਤੀ ਜੋ ਕਿ ਬਾਰ-ਬਾਰ ਕਹਿੰਦਾ ਸੀ ਕਿ ਉਸਨੂੰ ਵਿਦੇਸ਼ ਭੁਲਾਇਆ ਜਾਵੇ ਹਾਲਾਂਕਿ ਉਸਦੇ ਕਾਗਜ਼ ਪੱਤਰ ਤਿਆਰ ਨਹੀਂ ਹੋਏ ਦੋ ਵਾਰ ਰਿਫਿਊਜ਼ਲ ਆਣ ਤੋਂ ਬਾਅਦ ਤੀਸਰੀ ਵਾਰ ਤੇ ਦੋਸਤ ਸਭ ਕੁਝ ਠੀਕ ਹੋ ਗਿਆ ਤੇ ਹੁਣ ਮਾਰਚ ਦੇ ਮਹੀਨੇ ਉਹ ਵਿਦੇਸ਼ ਪਹੁੰਚਿਆ ਤਾਂ ਉਸਨੇ ਜਾਂਦੇ ਹੀ ਆਪਣੀ ਪਤਨੀ ਦੀ ਜਾਨ ਲੈ ਲਈ 11 ਮਾਰਚ 2024 ਨੂੰ ਇਹ ਵਿਅਕਤੀ ਜਿਸ ਦਾ ਨਾਮ ਜਗਪ੍ਰੀਤ ਸਿੰਘ ਹੈ ਇਸ ਨੂੰ ਕੈਨੇਡਾ ਬੁਲਾਇਆ ਗਿਆ ਸੀ ਉੱਥੇ ਜਾਂਦੇ ਹੀ ਇਸਨੇ ਆਪਣੀ ਪਤਨੀ ਦੀ ਜਾਨ ਲਈ ਹੈ ਤੇ ਇਸ ਗੱਲ ਦੀ ਖਬਰ ਜਦੋਂ ਪੁੱਤ ਜਿਸ ਦੀ ਉਮਰ 18 ਸਾਲ ਹੈ ਪੰਜਾਬ ਦੇ ਵਿੱਚ ਰਹਿੰਦੇ ਗੁਰਨੂਰ ਨੂੰ ਹੋਈ ਤਾਂ ਉਸਨੇ ਹੀ ਆਪਣੇ ਨਾਨਕਿਆਂ ਨੂੰ ਦੱਸਿਆ ਕਿ ਕਿੰਜ ਪਿਓ ਨੇ ਸਾਰਾ ਕੁਝ ਤਬਾਹ ਕਰ ਦਿੱਤਾ ਮੇਰਾ ਨਾਮ ਰਾਜਵਿੰਦਰ ਕੋਹਰਾ ਬਲਵਿੰਦਰ ਕੌਰ ਮੇਰੀ ਭੈਣ ਸੀ ਮੇਰੇ ਨਾਲੋਂ ਛੋਟੀ ਸੀ ਪਹਿਲਾਂ ਉਹਨਾਂ ਦੀ ਬੇਟੀ ਗਈ ਸੀ ਬੈਂਡ ਲੈ ਕੇ ਤੇ ਉਹਨੂੰ ਬਾਹਰ ਭੇਜਿਆ ਸਾਰਿਆਂ ਨੇ ਹੈਲਪ ਕੀਤੀ ਅਸੀਂ ਵੀ ਕੀਤੀ ਨਾਲ ਮਿਲ ਕੇ ਉਹਨੂੰ ਭੇਜਿਆ ਬਾਹਰ ਜਾ ਕੇ ਉਹ ਕਾਫੀ ਬਿਮਾਰ ਹੋ ਗਈ ਸੀ ਉਹਨਾਂ ਨੂੰ ਬਾਹਰ ਜਾ ਕੇ ਪ੍ਰੋਬਲਮ ਆਈ ਮੈਡੀਕਲ ਪ੍ਰੋਬਲਮ ਡਾਕਟਰ ਨੇ ਕਹਿ ਆ ਕਿ ਉਹਨਾਂ ਦੀ ਸਰਜਰੀ ਹੋਊਗੀ ਫਿਰ ਉਹਨਾਂ ਨੇ ਉਹਨੂੰ ਬੁਲਾਇਆ ਕਿ ਇਹਨਾਂ ਦੀ ਕੇਅਰ ਵਾਸਤੇ ਕਿਸੇ ਨੂੰ ਚਾਹੀਦਾ ਉਹਨਾਂ ਨੇ ਆਪਣੀ ਮਦਰ ਨੂੰ ਬੁਲਾਇਆ ਤੇ ਉਹਨਾਂ ਨੂੰ ਗਿਆ ਨੂੰ ਹੁਣ 2 ਸਾਲ ਹੋ ਗਏ ਸੀ। ਜੀ। ਹੁਣ 2 ਸਾਲ ਦੇ ਕਰੀਬ ਹੋ ਗਏ ਸੀ ਲਗਾਤਾਰ ਹੀ ਉਹਨਾਂ ਦਾ ਹਸਬੰਦ ਕਹਿ ਰਿਹਾ ਸੀ ਕਿ ਮੈਨੂੰ ਲੈ ਕੇ ਜਾਓ। ਮੈਨੂੰ ਵੀ ਬੁਲਾਓ। ਉਹ ਆਪਣੀ ਬੱਚੀ ਨੂੰ ਵੀ ਦੇਖਦੇ ਸੀ ਤੇ ਉਹਦੀ ਸਟੱਡੀ ਵੀ ਕਰਵਾਂਦੇ ਸੀ, ਫੀਸਾਂ ਭਰਦੇ ਸੀ। ਤੇ ਸਾਰਾ ਕੁਝ ਖੁਦ ਹੀ ਦੇਖਦੇ ਸੀ। ਉਹ ਬਿਮਾਰ ਹੋਣ ਦੇ ਨਾਤੇ ਤੇ ਉਹਨਾਂ ਨੂੰ ਸਾਰਾ ਕੁਝ ਆਪ ਹੀ ਕਰਵਾਂਦੇ ਸੀ। ਤੇ ਇਹ ਕਹਿੰਦੇ ਸੀ ਵੀ ਸਾਨੂੰ ਜਲਦੀ ਬੁਲਾਓ। ਨਹੀਂ ਸੀ ਉਹ ਕਹਿੰਦੇ ਸੀ ਹਜੇ ਮੇਰੀ ਮਨੀ ਪ੍ਰੋਬਲਮ ਹੈ, ਮੈਂ ਨਹੀਂ ਬੁਲਾ ਸਕਦੀ। ਦੋ ਵਾਰੀ ਇਹਨਾਂ ਦਾ ਲਾਇਆ ਵੀ ਔਰ ਰਿਫਿਊਜ਼ਲ ਆ ਗਈ ਜਦੋਂ ਰਿਫਿਊਜ਼ਲ ਆ ਜਾਂਦੀ ਹੈ ਬਲੇਮ ਸਾਨੂੰ ਕਰਦੇ ਮੇਰੇ ਫਾਦਰ ਸਾਹਿਬ ਨੂੰ ਕਰਦੇ ਆ ਕੱਲੇ ਪਾਪਾ ਘਰ ਸੀ ਕਈ ਵਾਰੀ ਸਾਡੇ ਘਰ ਵੀ ਆਏ ਇਹਨਾਂ ਤੇ ਟੈਕ ਕਰਨ ਫੇਰ ਉਹਨਾਂ ਨੂੰ ਕਿਹਾ ਬਸ ਜਿੱਦਾਂ ਕੋਈ ਮੈਂਟਲੀ ਅਫਸੈਟ ਜਾਂ ਕੁਝ ਹੋਰ ਜਾਂ ਪਿੱਛੇ ਤੋਂ ਉਹਨੂੰ ਕਿਹਾ ਜਾ ਰਿਹਾ ਫੋਰਸ ਕਰੀ ਜਾ ਰਿਹਾ ਵੀ ਤੂੰ ਆ ਘਰ ਆ ਕਰ ਬਸ ਉਹ ਇਦਾਂ ਹੀ ਇੱਥੇ ਬਾਰੀ-ਬਾਰੀ ਆਉਂਦਾ ਸਾਨੂੰ ਸਭ ਨੂੰ ਤੰਗ ਕਰਦਾ ਇਵੇਂ ਕਿ ਮੈਨੂੰ ਵੀ ਤੰਗ ਕਰਦਾ ਸੀ ਮੇਰੇ ਸਹੁਰੇ ਘਰ ਮੇਰੇ ਸਹੁਰੇ ਘਰ ਵਾਲਿਆਂ ਨੂੰ ਵੀ ਫੋਨ ਕਰਕੇ ਬੋਲਦਾ ਸੀ ਮੈਨੂੰ ਬੋਲਦਾ ਸੀ ਉੱਥੇ ਕੀ ਨਾਮ ਸੀ ਉਹਦਾ ਜੀਜੇ ਦਾ ਜਗਪ੍ਰੀਤ ਠੀਕ ਹੈ ਜਗਪ੍ਰੀਤ ਜਦੋਂ ਤੀਸਰੀ ਵਾਰੀ ਉਹਦਾ ਲਗਾਏ ਪੇਪਰ ਅਪਲਾਈ ਕੀਤੇ ਉਹਦਾ ਬਣ ਗਿਆ ਤੇ ਉਹ ਚਲਾ ਗਿਆ ਪਰ ਜੋ ਇੱਥੇ ਬੋਲਦਾ ਸੀ ਮੈਂ ਇਹਨੂੰ ਬਾਹਰ ਜਾ ਕੇ ਮਾਰ ਦੇਣਾ ਮਾਰ ਦੇਣਾ ਪਰ ਸਾਨੂੰ ਸੱਚ ਨਹੀਂ ਸੀ ਹੁੰਦਾ ਵੀ ਚਲੋ ਬੰਦਾ ਜੋ ਕਹਿੰਦਾ ਉਹ ਨਹੀਂ ਕਰਦਾ ਪਰ ਉਹਨੇ ਉਹਦੇ ਮਨ ਵਿੱਚ ਉਹੀ ਗੱਲ ਰਹੀ ਜੋ ਉਹਨੇ ਇੱਧਰ ਕਿਹਾ ਉਹ ਜਾ ਕੇ ਕੀਤਾ ਉਹ ਇਹੀ ਕਹਿੰਦਾ ਸੀ ਉਹ ਮੈਨੂੰ ਵੀ ਕਹਿੰਦਾ ਸੀ ਮੇਰੇ ਹਸਮੇ ਨੂੰ ਕਹਿੰਦਾ ਸੀ ਆਪਣੀ ਵਾਲੀ ਨੂੰ ਇੱਧਰ ਮਾਰ ਦੇ ਮੈਂ ਆਪਣੀ ਵਾਲੀ ਨੂੰ ਕਨੇਡਾ ਮਰੂੰਗਾ ਅੱਗੇ ਪਹਿਲਾਂ ਨਿਊਜ਼ ਆਈ ਆ ਮੈਂ ਕੁਝ ਨਹੀਂ ਬੋਲਿਆ ਖੁੱਲਕੇ ਨਹੀਂ ਬੋਲਿਆ ਮੈਂ ਨਹੀਂ ਸਾਰਾ ਕੁਝ ਮੈਂ ਚੁੱਪ ਕਰਨਾ ਚਾਹੁੰਦੀ ਹੁੰਦੀ ਜਦੋਂ ਮੈਨੂੰ ਹੀ ਬਲੇਮ ਕਰੀ ਜਾ ਰਿਹਾ ਪਰ ਮੈਂ ਹੁਣ ਚੁੱਪ ਨਹੀਂ ਬਿੰਦੀ ਮੈਂ ਚੁੱਪ ਨਹੀਂ ਬੈਠਣਾ ਉਹ ਬੰਦੇ ਨੇ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ ਬੇਰਹਿਮੀ ਦੇ ਨਾਲ ਮਾਰਿਆ ਨਹੀਂ ਸੀ ਬਣਦੀ ਮੀਆਂ ਬੀਬੀ ਦੀ ਨਹੀਂ ਬਣਦੀ ਡਿਵੋਰਸ ਇਹ ਦਿੰਦਾ ਅਲੱਗ ਵੀ ਨਹੀਂ ਸੀ ਰਹਿਣ ਦਿੰਦਾ ਉਹਨੇ ਕਿਹਾ ਵੀ ਤੂੰ ਮੇਰੇ ਤੇਰੀ ਮੇਰੀ ਨਹੀਂ ਬਣਦੀ ਆਪਾਂ ਲੱਗ ਰਹੇ ਨੇ ਨਹੀਂ ਜੀ ਅਲੱਗ ਵੀ ਨਹੀਂ ਰਹਿਣ ਦੇਣਾ ਕਿਸੇ ਨੂੰ ਕਿਸੇ ਦੀ ਜ਼ਿੰਦਗੀ ਜਾਂ ਮੌਤ ਲੈਣ ਦਾ ਕੋਈ ਹੱਕ ਨਹੀਂ ਹੈਗਾ ਉਹਨੇ ਕਿਉਂ ਮਾਰਿਆ ਬਸ ਸਾਨੂੰ ਇਹ ਸਮਝ ਨਹੀਂ ਆਉਂਦੀ ਜੇ ਹੁਣ ਉਹਨੇ ਮਾਰਿਆ ਨਹੀਂ ਬੇਰਹਿਮੀ ਨਾਲ ਕਤਲ ਕੀਤਾ ਮੇਰੀ ਬਾਹਰਲੀ ਸਰਕਾਰ ਨੂੰ ਵੀ ਇਹ ਪੀਲਾ ਇੱਧਰ ਵੀ ਇਹ ਪੀਲਾ ਮੌਤ ਦੀ ਸਜ਼ਾ ਮੌਤ ਜਿਹੋ ਜਿਹਾ ਦਰਿੰਦਿਆਂ ਨੂੰ ਮੌਤ ਨਹੀਂ ਦਿੱਤੀ ਜਾਊਗੀ ਨਾ ਧੀਆਂ ਭੈਣਾਂ ਹਰ ਕਿਸੇ ਦੀਆਂ ਹਰ ਕਿਸੇ ਦੀ ਐਦਾਂ ਹੀ ਮਰਨ ਗਈਆਂ ਅੱਜ ਮੇਰੀ ਭੈਣ ਨਾਲ ਹੋਇਆ ਸਾਡੀ ਤਿੰਨਤ ਕਾਕਾ ਨੂੰ ਤੁਹਾਡੀਆਂ ਨਾਲ ਵੀ ਹੋ ਸਕਦਾ ਜਿਹੜੇ ਲੋਕ ਫੇਸਬੁੱਕ ਤੇ ਕਿਸੇ ਤੇ ਵੀ ਵਟਸਐਪ ਤੇ ਕਮੈਂਟ ਕਰਦੇ ਆ ਮਰ ਗਈ ਗੰਦ ਖਤਮ ਹੋ ਗਿਆ ਕੋਈ ਨਾ ਇਹ ਕਿਸੇ ਨਾ ਕਿਸੇ ਟਾਈਮ ਸਾਡੀ ਜਗ੍ਹਾ ਤੁਸੀਂ ਵੀ ਖੜੇ ਹੋਵੋਗੇ ਜੇ ਏਦਾਂ ਹੀ ਸਾਥ ਦੇਓਗੇ ਜੇ ਐਦਾਂ ਹੀ ਬੋਲੋਗੇ ਮੈਨੂੰ ਹੁਣ ਕੋਈ ਡਰ ਨਹੀਂ ਜੀਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ ਜੇ ਕਿਸੇ ਨੂੰ ਦੁੱਖ ਲੱਗਿਆ ਮੇਰੇ ਕੋਲੇ ਖੋਦਾ ਬੂ ਮੈਂ ਕੱਲੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਮੇਰੇ ਪਪਾ ਕੱਲੇ ਨਹੀਂ ਹੁਣ ਅਸੀਂ ਡਰਦੇ ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ ਕੀ ਮੰਗ ਕਰਦੇ ਹੁਣ ਮੈਂ ਤਾਂ ਹੀ ਮੰਨ ਕਰਦੀ ਆ ਜੋ ਬੋਲਦਾ ਉਹਨਾਂ ਲੋਕਾਂ ਦੇ ਵੀ ਮੂੰਹ ਤੇ ਚਪੇੜ ਮਾਰੀ ਜਾਵੇ ਜਿੰਨੀ ਦੇਰ ਕਿਸੇ ਦੀ ਜ਼ਿੰਦਗੀ ਬਾਰੇ ਕੋਈ ਸੱਚ ਨਹੀਂ ਪਤਾ ਕਰੇ ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ ਸਖਤ ਸਜ਼ਾ ਦੀ ਮੰਨ ਕਰਦੇ ਹਾਂ ਸਖਤ ਸਜ਼ਾ ਜੀ ਜੇ ਉਹਨੂੰ ਮੈਂ ਤਾਂ ਇਹ ਕਹਣੀ ਆ ਜੋ ਕਾਨੂੰਨਾਂ ਉਹਨੂੰ ਫਾਂਸੀ ਹੋਣੀ ਚਾਹੀਦੀ ਸਾਡੀ ਭੈਣ ਮਾਰੀ ਆ ਸਾਡੀ ਸਾਡੇ ਘਰ ਦੀ ਤੀ ਮਰੀਆ ਉਹਨਾਂ ਦੇ ਘਰ ਦਾ ਵੀ ਪੁੱਤ ਮਰਨਾ ਚਾਹੁੰਦਾ ਪਤਾ ਲਗੂ ਜੋ ਸਾਨੂੰ ਦੁੱਖ ਲੱਗਿਆ ਉਹਦੇ ਮਾਂ ਨੂੰ ਵੀ ਦੁੱਖ ਲੱਗੂ ਇੱਕ ਵਾਰੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ ਸਾਡੀ ਭੈਣ ਨੂੰ ਮਾਰਿਆ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਦਿਖਾਏ ਮਹਾਨੂਦ ਖਾਇਆ ਵੀਡੀਓ ਕਾਲ ਤੇ ਕੀ ਉਹਦੇ ਕਾਲਜੇ ਠੰਡ ਪਾਉਣਾ ਚਾਹੁੰਦਾ ਸੀ ਕੀ ਉਹਨਾਂ ਨੇ ਇਹੀ ਉਹਨੂੰ ਸਿਖਾ ਕੇ ਭੇਜਿਆ ਸੀ ਪਿੱਛੇ ਬੱਚਿਆਂ ਨੂੰ ਵੀ ਸਿਖਾ ਕੇ ਸਾਨੂੰ ਬੁਲਾਉਂਦੇ ਆ ਕਿਉਂ ਬੁਲਾਉਂਦੇ ਨੇ న్యూਸ ਆਉਂਦੀ ਹੈ ਜੇ ਤੁਸੀਂ ਕ੍ਰਾਈਮ ਕੀਤਾ ਤਾਂ న్యూਸ ਆਊਗੀ ਨਾ ਕਰਦੇ ਨਾ ਦਬਾ ਲੈਂਦੇ ਬਹੁਤ ਲੋਕਾਂ ਨਾਲ ਬਹੁਤ ਕੁਝ ੱਲੀ ਜਾਂਦੀ ਆ ਕਿ ਧੀਆਂ ਭੈਣਾਂ ਨਹੀਂ ਕੁਝ ਹੋਈ ਜਾਊਗਾ ਮੰਗ ਕਰਦੇ ਸਰਕਾਰ ਬਾਡੀ ਲੈ ਆ ਜੇ ਤੇ ਹੱਲ ਹੈਲਪ ਕਰੇ ਉਹ ਜੇ ਦੇਖਿਆ ਨਹੀਂ ਦੇਖਦੇ ਆ ਜੇ ਪਰ ਸਾਡੀ ਸਾਡੇ ਨਾਲ ਕੋਈ ਕੋਈ ਵੀ ਬੱਚੇ ਜਾਂ ਕੋਈ ਨਹੀਂ ਖੜੂ ਅਸੀਂ ਬਾਡੀ ਆਪਣੇ ਕੋਲੇ ਲੈ ਕੇ ਆ ਮੰਗ ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ ਉਹਦੇ ਸਾਰੇ ਪਰਿਵਾਰ ਵਾਲਾ ਬੋਡੀ ਤੱਕ ਜਾਵੇ ਮੈਂ ਨਹੀਂ ਚਾਹੁੰਦੀ ਹਾਂ ਬੇਟਾ ਜਾਊਗਾ ਉਹ ਜਾਵੇ ਸਾਨੂੰ ਕੋਈ ਪ੍ਰੋਬਲਮ ਨਹੀਂ ਉਹ ਉਹਨਾਂ ਦਾ ਆਪਣਾ ਬੇਟਾ ਬੇਟੀ ਦੀ ਮੋੜ ਹੋਇਆ ਕੀ ਕਹੋਗੇ ਸਸਰੀ ਗਾਲੀ ਸਰ ਇਹਨਾਂ ਇਹਨਾਂ ਦੀ ਬੇਟੀ ਤੇ ਵਿਆਹੀ ਵੀ ਸੀ ਲੁਧਿਆਣੇ ਤੇ ਉਹਦੀ ਬੇਟੀ ਕੈਨੇਡਾ ਚਲੀ ਗਈ ਸੀ ਉਹਨਾਂ ਦੀ ਮਾਂ ਨੂੰ ਬੁਲਾ ਲਿਆ ਸੀ ਕੋਈ ਉਹਨੂੰ ਪ੍ਰੋਬਲਮ ਸੀਗੀ ਹੁਣ 5 ਦਿਨ ਹੋਇਆ ਵੀ ਇਹਨਾਂ ਦੇ ਜਵਾਈ ਗਏ ਸੀ ਉੱਥੇ ਤੇ ਰੱਬ ਜਾਣੇ ਉਹਨਾਂ ਦੇ ਘਰੇ ਕੀ ਹੋਇਆ ਕੀ ਨਹੀਂ ਹੋਇਆ ਤੇ ਉਹਨਾਂ ਨੇ ਜਾ ਕੇ ਇਹਦੀ ਬੇਟੀ ਦਾ ਕਤਲ ਕਰਕੇ ਆਦੀ ਮਾਂ ਨੂੰ ਵੀਡੀਓ ਪਾਤੀ ਜੀ ਵੀ ਆ ਕੁਝ ਹੋਇਆ ਹੋਣਾ ਵਾਦਾ ਕਰਕੇ ਗਿਆ ਹੋਣਾ ਜਮ ਜਮੇ ਮੱਲਬੀ ਕਹਿ ਕੇ ਗਿਆ ਹੋਣਾ ਜਮੇਂ ਦੱਸ ਰਹੇ ਆ ਵੀ ਵੀਡੀਓ ਪਾਤੀ ਉੱਥੋਂ ਇਹਨਾਂ ਨੂੰ ਪਤਾ ਲੱਗਿਆ ਪਰ ਇਹ ਜਿਹੜਾ ਗਰੀਬ ਪਰਿਵਾਰ ਆ ਆਦੀ ਮਸਾ ਰੋਜੀ ਰੋਟੀ ਤੋਰਦੇ ਆ ਤੇ ਇਹਨਾਂ ਨੇ ਅਜੇ ਤੱਕ ਅਜਿਹਾ ਤਰਖਾਸ ਵੀ ਦਿੱਤੀ ਨਹੀਂ ਥਾਣੇ ਵੀ ਰਿਪੋਰਟ ਨਹੀਂ ਕੀਤੀ ਪਰ ਇਹਨਾਂ ਨੂੰ ਇੰਨਾ ਕੁ ਟੌਰਚਰ ਕਰ ਰਹੇ ਜਿਵੇਂ ਦਬਾਉਣ ਦੀ ਗੱਲ ਤੁਸੀਂ ਬੋਲੋ ਨਾ ਜਾ ਐਂ ਕਰੋ ਪਰ ਅਸੀਂ ਕਹਿੰਦੇ ਆ ਵੀ ਸਰਕਾਰਾਂ ਅੱਗੇ ਦੋਨਾਂ ਸਰਕਾਰਾਂ ਅੱਗੇ ਬੇਨਤੀ ਕਰਦੇ ਆ ਵੀ ਜਿਹੜੀ ਬੰਦੀ ਕਾਰਵਾਈ ਹੋਣੀ ਚਾਹੀਦੀ ਆ ਜੀ ਤੇ ਉਹ ਦੂਜਿਆਂ ਤਾਂ ਕੁਝ ਨਹੀਂ ਲੱਗਦੀ ਜਿੱਥੇ ਮਾਰਤੀ ਇਹਨਾਂ ਦੀ ਬੇਟੀ ਇਹਨਾਂ ਨੂੰ ਮਿਲਣੀ ਚਾਹੀਦੀ ਆ ਇੱਥੇ ਉਹਨਾਂ ਦਾ ਸਿਸ਼ਕਾਰ ਕਰਨਾ ਚਾਹੁੰਦੇ ਆ ਠੀਕ ਹੈ ਜੀ ਤੇ ਅਸੀਂ ਤਾਂ ਦੋਨਾਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਆ ਕੈਨੇਡਾ ਸਰਕਾਰ ਸਾਫ ਦਿੱਤਾ ਜਾਵੇ ਜੀ ਉਹ ਜਿਹੜਾ ਵੀ ਉਹਨਾਂ ਦਾ ਤੱਕ ਆਇਆ ਜੀ ਉਹਦੀ ਵੰਦੀ ਕਹਾਣੀ ਹਾਜੀ ਜਿਹੜਾ ਤੱਕਾ ਕੀਤਾ ਇਹ ਨਾ ਸਾਰਿਆਂ ਨੂੰ ਪਤਾ ਹੈ ਵੀ ਹੁਣ ਆਪਾਂ ਨੂੰ ਫੇਸਬੁੱਕ ਤੇ ਵੀ ਆਪਾਂ ਦੇਖਦੇ ਆਂ ਵੀ ਜਿਹੜੀ ਉਹ ਜਵਾਨ ਸੀਗੀ ਮਾਰਤੀ ਉਹ ਕੀ ਜੀਤੀ ਜਿਹੜੀ ਉਹਨੂੰ ਪਤਾਗਾ ਹੁਣ ਜਿਹੜੇ ਕਮੈਂਟ ਕਰਦੇ ਆ ਤੇ ਉਹ ਤਾਂ ਗਲਤ ਕਰਦੇ ਆ ਨਾ ਇਹਨਾਂ ਦੀ ਹਮਦਰਦੀ ਤਾਂ ਕੋਈ ਨਹੀਂ ਸੁਣਦਾ ਹਲੇ ਤੱਕ ਇਹਨਾਂ ਨੇ ਉਹਨਾਂ ਦੇ ਸਾਰੇ ਪਰਿਵਾਰ ਤੇ ਕੋਈ ਬਲੇਮ ਨਹੀਂ ਲਾਇਆ ਉੱਥੇ ਰਿਪੋਰਟ ਵੀ ਨਹੀਂ ਦਿੱਤੀ ਪਰ ਇਹ ਹੁਣ ਕਹਿ ਰਹੇ ਆ ਵੀ ਹੁਣ ਅਸੀਂ ਕਰਾਂਗੇ